ਸੈਰ ਕਰਨ ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ, ਇਹ ਤਾਂ ਹਰ ਕੋਈ ਜਾਣਦਾ ਹੈ, ਪਰ ਕਿਸ ਨੂੰ ਕਿੰਨੀ ਸੈਰ ਕਰਨੀ ਚਾਹੀਦੀ ਹੈ, ਇਹ ਹਰੇਕ ਨਹੀਂ ਜਾਣਦਾ ਹੁੰਦਾ। ਅੱਜ ਦੀ ਵੀਡੀਓ ਜ਼ਰੀਏ ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਕਿ ਸੈਰ ਕਰਨ ਦਾ ਸਹੀ ਤਰੀਕਾ ਔਰ ਕਿੰਨੀ ਦੇਰ ਸੈਰ ਕਰੋ ਤਾਂ ਕਿ ਤੁਹਾਨੂੰ ਵਾਕਈ ਤੁਹਾਡੀ ਹੈਲਥ ਵਿੱਚ ਉਸਦੇ ਬੈਨੀਫਿਟ ਜ਼ਰੂਰ ਮਿਲ ਸਕਣ। ਕਈ ਤਾਂ ਸੈਰ ਕਰਦੇ ਨੇ, ਬਸ 5-10 ਮਿੰਟ ਸੈਰ ਕੀਤੀ ਤੇ ਉਸੇ ਨੂੰ ਸੋਚਦੇ ਨੇ ਕਿ ਅਸੀਂ ਡੇਲੀ ਵਾਕ ਕਰਦੇ ਹਾਂ ਤੇ ਅਸੀਂ ਬਹੁਤ ਹੀ ਫਿਟ ਰਹਿਣ ਦੇ ਲਈ ਆਪਣੇ ਰੂਟੀਨ ਬਹੁਤ ਸਹੀ ਕੀਤਾ ਹੋਇਆ ਹੈ। ਤੇ ਇੱਥੇ ਹੀ ਮੈਂ ਤੁਹਾਨੂੰ ਅੱਜ ਐਗਜ਼ੈਕਟ ਜਾਣਕਾਰੀ ਦੱਸਣ ਜਾ ਰਹੀ ਹਾਂ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਹਿਸਾਬ ਦੇ ਨਾਲ ਕਿਸ ਨੂੰ ਕਿੰਨੀ ਸੈਰ ਰੈਗੂਲਰ ਕਰਨੀ ਚਾਹੀਦੀ ਹੈ ਜੇਕਰ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਜਦੋਂ ਆਪਾਂ ਸੈਰ ਕਰਨ ਦੀ ਗੱਲ ਕਰੀਏ ਤਾਂ ਸੈਰ ਦੇ ਨਾਲ ਸਾਡਾ ਦਿਲ ਸਿਹਤਮੰਦ ਰਹਿੰਦਾ ਹੈ, ਸਾਡਾ ਦਿਮਾਗ ਸਿਹਤਮੰਦ ਰਹਿੰਦਾ ਹੈ, ਸਾਡਾ ਪੂਰਾ ਨਰਵਸ ਸਿਸਟਮ, ਬਲੱਡ ਸਰਕੂਲੇਸ਼ਨ ਸਹੀ ਰਹਿੰਦੀ ਹੈ, ਮਾਸਪੇਸ਼ੀਆਂ ਤੰਦਰੁਸਤ ਰਹਿੰਦੀਆਂ ਨੇ। ਢੇਰ ਸਾਰੇ ਫਾਇਦੇ ਜੋ ਹੈ ਸਿਰਫ ਸੈਰ ਕਰਨ ਦੇ, ਔਰ ਪੁਰਾਣੀਆਂ ਕਈ ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਂਦਾ ਹੈ ਜੇਕਰ ਤੁਸੀਂ ਸਹੀ ਸਮੇਂ ਦੀ ਸੈਰ ਕਰ ਪਾਉਂਦੇ ਹੋ। ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਹਿਸਾਬ ਦੇ ਨਾਲ ਇੱਕ ਨਾਰਮਲ ਸਿਹਤਮੰਦ ਬੰਦੇ ਨੂੰ ਜਾਂ ਨਾਰਮਲ ਇਨਸਾਨ ਨੂੰ ਜੋ ਹੈ ਹਫਤੇ ਦੇ ਵਿੱਚ 150 ਮਿੰਟ ਜੋ ਹੈ ਮਿਨੀਮਮ ਇੰਟੈਂਸਿਟੀ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਜਿਸ ਦੇ ਵਿੱਚ ਤੇਜ਼ ਵਾਕ ਵੀ ਆਪਾਂ ਫਾਸਟ ਵਾਕ ਜਿਸ ਨੂੰ ਕਹਿੰਦੇ ਆ, ਤੇਜ਼ ਤੇਜ਼ ਚੱਲਣਾ ਜਿਸ ਨੂੰ ਕਹਿੰਦੇ ਆ, ਉਹ ਵੀ ਇਸ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ। ਸੋ ਪਹਿਲੀ ਤਾਂ ਗੱਲ ਐਕਸਰਸਾਈਜ਼ 150 ਮਿੰਟ ਜੋ ਹੈ ਪੂਰੇ ਹਫਤੇ ਦੇ ਵਿੱਚ, ਤੇ ਤੁਸੀਂ ਉਸ ਹਿਸਾਬ ਨਾਲ ਦੇਖ ਸਕਦੇ ਹੋ। ਪਰ ਜਦੋਂ ਆਪਾਂ ਵਾਕ ਕਰਨ ਦੀ ਗੱਲ ਕਰਦੇ ਹਾਂ ਤਾਂ ਇੱਕ ਜਿਹੜਾ ਨਾਰਮਲ ਪਰਸਨ ਹੈ ਜੋ ਖੁਦ ਨੂੰ ਜੋ ਹੈ ਹੈਲਦੀ ਰੱਖਣਾ ਚਾਹੁੰਦਾ ਹੈ, ਤਾਂ ਉਸਨੂੰ ਹਰ ਰੋਜ਼ ਜੋ ਹੈ 4 ਤੋਂ 5 ਕਿਲੋਮੀਟਰ ਸੈਰ ਕਰਨੀ ਹੀ ਚਾਹੀਦੀ ਹੈ, ਤਾਂ ਹੀ ਤੁਹਾਨੂੰ ਜੋ ਹੈ ਉਸਦੇ ਹੈਲਥ ਬੈਨੀਫਿਟ ਮਿਲ ਸਕਣਗੇ। ਔਰ ਉਹ ਵੀ ਇਹ ਨਹੀਂ ਕਿ ਥੋੜਾ 2 ਮਿੰਟ ਚੱਲੇ ਰੁਕ ਗਏ, ਕੰਟੀਨਿਊ ਤੁਹਾਨੂੰ ਇਹ ਸੈਰ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਤੁਹਾਨੂੰ ਪ੍ਰੋਪਰ ਆਪਣੀ ਬਾਡੀ ਵਿੱਚ ਚੇਂਜਸ ਵੀ ਨਜ਼ਰ ਆਣਗੇ। ਪਰ ਉਹੀ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਨੇ ਆਪਣਾ ਵਜ਼ਨ ਘਟਾਉਣਾ ਹੈ, ਕਈ ਵਜ਼ਨ ਘਟਾਉਣ ਦੇ ਲਈ ਸੈਰ ਕਰਦੇ ਨੇ, ਪਰ ਕਿੰਨੀ ਸੈਰ ਕਰਨੀ ਹੈ, ਉਹ ਗੱਲ ਉੱਥੇ ਹੀ, ਸਵਾਲ ਉੱਥੇ ਹੀ ਖੜਾ ਹੋ ਜਾਂਦਾ ਕਿ ਕਿੰਨੀ ਸੈਰ ਕਰਨ ਦੇ ਨਾਲ ਜੋ ਹੈ ਵਜ਼ਨ ਘਟੇਗਾ, ਮੋਟਾਪਾ ਘਟੇਗਾ। ਤਾਂ ਜਿਨ੍ਹਾਂ ਨੇ ਵਜ਼ਨ ਘਟਾਉਣਾ ਨਾ, ਉਹਨਾਂ ਨੂੰ ਹਰ ਰੋਜ਼ 6 ਤੋਂ 8 ਕਿਲੋਮੀਟਰ ਸੈਰ ਕਰਨੀ ਚਾਹੀਦੀ ਹੈ। ਸਲੋ ਸਲੋ ਇਹ ਸੈਰ ਨਹੀਂ ਹੋਣੀ ਚਾਹੀਦੀ ਹੈ, ਥੋੜੀ ਰਫਤਾਰ ਤੁਸੀਂ ਤੇਜ਼ ਵਾਕ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਤੇਜ਼ ਚਾਲ ਦੇ ਵਿੱਚ ਤੁਸੀਂ ਇਹ ਸੈਰ ਕਰਨੀ ਹੈ, ਜਿਸ ਦੇ ਨਾਲ ਜਦੋਂ ਤੁਸੀਂ ਸੈਰ ਕਰਕੇ ਹਟੋਗੇ ਤੁਹਾਨੂੰ ਖੁਦ ਨੂੰ ਬਾਡੀ ਵਿੱਚ ਬਲੱਡ ਸਰਕੂਲੇਸ਼ਨ ਦਾ ਫਲੋ ਫੀਲ ਹੋਣ ਲੱਗੇਗਾ, ਔਰ ਜਦੋਂ ਕੰਟੀਨਿਊ ਕੁਝ ਦਿਨ ਕਰੋਗੇ ਤਾਂ ਤੁਹਾਨੂੰ ਤੁਹਾਡੀ ਬਾਡੀ ਵਿੱਚ ਚੇਂਜਸ ਵੀ ਨਜ਼ਰ ਜ਼ਰੂਰ ਆਣੇ ਸ਼ੁਰੂ ਹੋ ਜਾਣਗੇ। ਉੱਥੇ ਹੀ ਜੇ ਆਪਾਂ ਗੱਲ ਕਰੀਏ ਬਜ਼ੁਰਗਾਂ ਦੀ ਤੇ ਬੱਚਿਆਂ ਦੀ, ਬਜ਼ੁਰਗਾਂ ਤੇ ਬੱਚਿਆਂ ਨੇ ਇੰਨੀ ਜ਼ਿਆਦਾ ਵਾਕ ਨਹੀਂ ਕਰਨੀ ਹੁੰਦੀ। WHO ਦੇ ਹਿਸਾਬ ਦੇ ਨਾਲ, ਉਸਦੀ ਰਿਪੋਰਟਸ ਦੇ ਹਿਸਾਬ ਦੇ ਨਾਲ, WHO ਦੇ ਹਿਸਾਬ ਦੇ ਨਾਲ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ ਉਹਨਾਂ ਨੂੰ ਹਰ ਰੋਜ਼ 3 ਤੋਂ 4 ਕਿਲੋਮੀਟਰ ਸੈਰ ਕਰਨੀ ਚਾਹੀਦੀ ਹੈ। ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਇੱਕਦਮ ਇੰਨੀ ਸੈਰ ਸ਼ੁਰੂ ਨਹੀਂ ਕਰ ਲੈਣੀ ਚਾਹੀਦੀ। ਸ਼ੁਰੂਆਤ ਵਿੱਚ ਤੁਸੀਂ 5 ਮਿੰਟ, 10 ਮਿੰਟ ਕਰੋ, ਫਿਰ ਹੌਲੀ-ਹੌਲੀ ਵਧਾ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਸੈਰ ਕਰਨ ਦੀ ਵਧੀਆ ਆਦਤ ਰਹੇਗੀ। ਔਰ ਜਦੋਂ ਰੈਗੂਲਰ ਸੈਰ ਕੀਤੀ ਜਾਂਦੀ ਹੈ, ਪੁਰਾਣੀ ਤੋਂ ਪੁਰਾਣੀ ਕਈ ਬਿਮਾਰੀਆਂ ਜਿਨ੍ਹਾਂ ਦੀਆਂ ਕਈ ਦਵਾਈਆਂ ਖਾ ਖਾ ਕੇ ਵੀ ਤੁਸੀਂ ਪਰੇਸ਼ਾਨ ਹੋ ਗਏ ਨਾ ਔਰ ਉਹਨਾਂ ਬਿਮਾਰੀਆਂ ਤੋਂ ਛੁਟਕਾਰਾ ਨਹੀਂ ਮਿਲ ਰਿਹਾ, ਰੈਗੂਲਰ ਅਗਰ ਇੰਨੀ ਸੈਰ ਕੀਤੀ ਜਾਵੇ ਤਾਂ ਉਹ ਬਿਮਾਰੀਆਂ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ, ਬਾਡੀ ਖੁਦ ਨੂੰ ਰਿਕਵਰ ਕਰਨਾ ਸ਼ੁਰੂ ਕਰ ਦਿੰਦੀ ਹੈ ਔਰ ਇਸ ਦੇ ਨਾਲ ਨਾਲ ਜਿਹੜੀ ਮੈਂਟਲ ਹੈਲਥ ਹੈ ਉਹ ਵੀ ਸਹੀ ਰਹਿਣੀ ਸ਼ੁਰੂ ਹੋ ਜਾਂਦੀ ਹੈ। ਜਿਨ੍ਹਾਂ ਨੂੰ ਵੀ ਸਟ੍ਰੈਸ ਜਾਂ ਡਿਪਰੈਸ਼ਨ ਦੀ ਪ੍ਰੋਬਲਮ ਰਹਿੰਦੀ ਹੈ, ਅਗਰ ਉਹ ਕਿਸੇ ਵੀ ਤਰ੍ਹਾਂ ਨਾਲ ਖੁਦ ਨੂੰ ਮੋਟੀਵੇਟ ਕਰਕੇ ਖੁਦ ਸੈਰ ਕਰਨ ਦੀ ਆਦਤ ਪਾ ਲੈਂਦੇ ਨੇ ਤਾਂ ਉਹਨਾਂ ਦਾ ਇਹ ਡਿਪਰੈਸ਼ਨ, ਉਹਨਾਂ ਦਾ ਇਹ ਸਟ੍ਰੈਸ ਜੋ ਹੈ ਉਹਨਾਂ ਤੋਂ ਦੂਰ ਹੋ ਜਾਣ ਵਾਲਾ ਹੈ, ਕਿਉਂਕਿ ਬਲੱਡ ਫਲੋ ਪੂਰੀ ਬਾਡੀ ਵਿੱਚ ਸਹੀ ਢੰਗ ਨਾਲ ਹੋਣ ਲੱਗਦਾ ਹੈ, ਦਿਮਾਗ ਤੱਕ ਜਿਹੜਾ ਬਲੱਡ ਸਰਕੂਲੇਸ਼ਨ ਹੈ ਬਹੁਤ ਚੰਗੇ ਢੰਗ ਨਾਲ ਹੋਣ ਲੱਗਦਾ ਹੈ, ਹੈਪੀ ਹਾਰਮੋਨਸ ਬਣਨੇ ਬਾਡੀ ਵਿੱਚ ਸ਼ੁਰੂ ਹੋ ਜਾਂਦੇ ਨੇ ਅਤੇ ਕਈ ਅਸੀਂ ਜੋ ਦੇਖ ਸਕਦੇ ਹਾਂ ਮਾਨਸਿਕ ਪਰੇਸ਼ਾਨੀਆਂ ਨੇ ਉਹ ਠੀਕ ਹੋ ਸਕਦੀਆਂ ਨੇ ਸਿਰਫ ਔਰ ਸਿਰਫ ਸੈਰ ਕਰਨ ਦੇ ਨਾਲ। ਪੁਰਾਣੀ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਏਗਾ ਸਿਰਫ ਸੈਰ ਕਰਨ ਦੇ ਨਾਲ। ਉੱਥੇ ਹੀ ਗੱਲ ਕਰੀਏ, ਜਿਵੇਂ ਮੈਂ ਸੈਰ ਕਰਨ ਦੀ ਗੱਲ ਕੀਤੀ ਹੈ ਬਜ਼ੁਰਗਾਂ ਦੀ ਕਿ ਪਹਿਲਾਂ ਥੋੜੀ ਘੱਟ ਕਰੋ, ਫਿਰ ਹੌਲੀ ਹੌਲੀ ਤੁਸੀਂ ਥੋੜੀ ਜਿਹੀ ਵਧਾ ਸਕਦੇ ਹੋ। 20 ਤੋਂ 30 ਮਿੰਟ ਅੰਦਾਜ਼ਨ ਤੁਸੀਂ ਲਗਾ ਲਓ ਕਿ ਇੰਨੀ ਕੁ ਸੈਰ ਤੁਸੀਂ ਡੇਲੀ ਕਰਨੀ ਹੈ। ਬਾਕੀ ਹਾਂ, ਇਹ ਵੀ ਧਿਆਨ ਜ਼ਰੂਰ ਦਿਓ, ਕਿਸੇ ਨੂੰ ਬਹੁਤ ਜ਼ਿਆਦਾ ਹਾਈ ਬੀਪੀ ਦੀ ਜਾਂ ਬਹੁਤ ਜ਼ਿਆਦਾ ਲੋ ਬੀਪੀ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਮੇਜਰ ਕੋਈ ਹੈਲਥ ਇਸ਼ੂ ਚੱਲ ਰਿਹਾ ਤਾਂ ਉਹ ਆਪਣੇ ਡਾਕਟਰ ਨੂੰ ਵੀ ਕੰਸਲਟ ਜ਼ਰੂਰ ਕਰਨ ਕਿ ਉਹਨਾਂ ਦੀ ਸਿਹਤ ਦੇ ਹਿਸਾਬ ਦੇ ਨਾਲ ਕਿਸ ਨੂੰ ਕਿੰਨੀ ਸੈਰ ਕਰਨੀ ਚਾਹੀਦੀ ਹੈ। ਪਰ ਹਾਂ, ਸੈਰ ਜ਼ਰੂਰ ਕਰੋ ਔਰ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਆਦਤ ਪਾਓਗੇ ਤਾਂ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀ ਬਣੀ ਰਹੇਗੀ, ਕਿਉਂਕਿ ਅੱਜ ਕੱਲ੍ਹ ਦੇਖ ਰਹੇ ਹਾਂ ਬੱਚੇ ਘਰ ਅੰਦਰ ਹੀ ਬੈਠੇ ਰਹਿੰਦੇ ਨੇ, ਗੇਮਸ ਵੀ ਉਹਨਾਂ ਦੀ ਮੋਬਾਈਲ ਦੇ ਵਿੱਚ ਨੇ, ਪੜ੍ਹਨਾ ਵੀ ਉਹਨਾਂ ਦਾ ਮੋਬਾਈਲ ਦੇ ਵਿੱਚ ਹੈ, ਜਿਸ ਕਰਕੇ ਉਹਨਾਂ ਦੀ ਆਈਸਾਈਟ ਵੀ ਵੀਕ ਹੁੰਦੀ ਹੈ। ਬੱਚੇ ਸੈਰ ਕਰਨਗੇ, ਬਾਹਰ ਦਾ ਮਾਹੌਲ ਜੋ ਹੈ ਦੇਖਣਗੇ, ਦੂਰ ਤੱਕ ਦੇਖਣਗੇ, ਅੱਖਾਂ ਵੀ ਤੰਦਰੁਸਤ ਰਹਿੰਦੀਆਂ ਨੇ, ਕੁਦਰਤ ਦੇ ਨਾਲ ਵੀ ਉਹ ਜੁੜਨਗੇ। ਜੇਕਰ ਬਾਹਰ ਜਾਣਗੇ, ਕਿਤੇ ਪਾਰਕ ਵਿੱਚ ਤੁਸੀਂ ਉਹਨਾਂ ਨੂੰ ਲੈ ਕੇ ਜਾਂਦੇ ਹੋ, ਗਾਰਡਨ ਦੇ ਵਿੱਚ ਲੈ ਕੇ ਜਾਂਦੇ ਹੋ। ਜਿਨ੍ਹਾਂ ਨੇ ਪਤਲੇ ਹੋਣ ਦੇ ਲਈ ਸੈਰ ਕਰਨੀ ਹੈ ਉਹਨਾਂ ਨੂੰ ਮੈਂ ਜ਼ਰੂਰ ਕਹਾਂਗੀ ਕਿ ਤੁਸੀਂ ਅਗਰ ਰੈਗੂਲਰ ਸੈਰ ਕਰਨੀ ਹੈ, ਬਾਹਰ ਨਹੀਂ ਵੀ ਕਿਤੇ ਜਾ ਪਾ ਰਹੇ ਹੋ, ਘਰ ਦੀ ਛੱਤ ਹੈ ਤੁਹਾਡੀ, ਉੱਥੇ ਵੀ ਤੁਸੀਂ ਇਹ ਕੰਟੀਨਿਊ ਸੈਰ ਕਰ ਸਕਦੇ ਹੋ ਔਰ ਜ਼ਰੂਰ ਤੁਸੀਂ ਸੈਰ ਕਰੋਗੇ ਤਾਂ ਤੁਹਾਨੂੰ ਢੇਰ ਸਾਰੇ ਫਾਇਦੇ ਆਪਣੇ ਸਰੀਰ ਦੇ ਵਿੱਚ ਨਜ਼ਰ ਆਣਗੇ। ਮੈਨੂੰ ਇਹ ਫਾਇਦੇ ਜ਼ਰੂਰ ਮਿਲੇ ਨੇ। ਮੈਂ ਵੀ ਕੁਝ ਹੈਲਥ ਇਸ਼ੂਜ਼ ਤੋਂ ਜੋ ਪਰੇਸ਼ਾਨ ਚੱਲ ਰਹੀ ਸੀ, ਮੇਰੀ ਬਹੁਤ ਸਾਰੇ ਹੈਲਥ ਇਸ਼ੂਜ਼ ਤੋਂ ਮੈਨੂੰ ਛੁਟਕਾਰਾ ਮਿਲਿਆ ਸਿਰਫ ਔਰ ਸਿਰਫ ਸੈਰ ਕਰਨ ਦੇ ਨਾਲ। ਸੋ ਕੰਟੀਨਿਊ ਸੈਰ ਕਰੋ ਔਰ ਖੁਦ ਨੂੰ ਤੰਦਰੁਸਤ ਬਣਾਓ। ਇਸ ਦੇ ਵਿੱਚ ਦੇਖੋ ਕੋਈ ਖਰਚਾ ਵੀ ਨਹੀਂ ਹੈ, ਕੋਈ ਦਵਾਈਆਂ ਦਾ ਖਤਰਾ ਵੀ ਨਹੀਂ ਹੈ ਕਿ ਕੋਈ ਸਾਈਡ ਇਫੈਕਟ ਹੋ ਜਾਏਗਾ। ਸੈਰ ਕਰੋਗੇ, ਹੈਲਦੀ ਰਹੋਗੇ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਦੇਖੋ, ਬਹੁਤ ਸਾਰੇ ਹੈਲਥ ਇਸ਼ੂਜ਼ ਨੇ ਜੋ ਸਿਰਫ ਤੁਹਾਡੀ ਸੈਰ ਕਰਨ ਦੇ ਨਾਲ ਹੀ ਠੀਕ ਹੋਣ ਵਾਲੇ ਨੇ। ਕਈਆਂ ਨੇ ਕਹਿਣਾ ਹੈ ਕਿ ਇੱਕੋ ਗੱਲ ਰਿਪੀਟ ਕਰਦੀ ਜਾ ਰਹੀ ਹੈ, ਪਰ ਦੇਖੋ ਅਸੀਂ ਢੇਰ ਸਾਰੀ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਜਾਂਦੇ ਹਾਂ। ਕਈ ਤਰ੍ਹਾਂ ਦੇ ਕਈ ਵਾਰ ਦਵਾਈਆਂ ਦੇ ਸਾਈਡ ਇਫੈਕਟ ਵੀ ਹੋ ਜਾਂਦੇ ਨੇ। ਇੱਕ ਸੈਰ ਅਸੀਂ ਆਪਣੇ ਸਰੀਰ ਨੂੰ ਹਿਲਾਉਣਾ ਹੈ, ਸਰੀਰ ਨੂੰ ਇੱਕ ਆਦਤ ਪਾਣੀ ਹੈ, ਇੱਕ ਚੰਗੀ ਆਦਤ ਪਾਣੀ ਹੈ, ਤੇ ਉਸ ਦੇ ਨਾਲ ਹਾਈ ਬੀਪੀ ਦੀ ਕਈਆਂ ਨੂੰ ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ, ਟੈਨਸ਼ਨ ਦੀ ਮੈਂ ਗੱਲ ਕਰ ਚੁੱਕੀ ਹਾਂ, ਹਾਰਟ ਨੂੰ ਲੈ ਕੇ ਪ੍ਰੋਬਲਮ ਹੈ, ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਹੈ, ਮੋਟਾਪੇ ਦੀ ਪ੍ਰੋਬਲਮ ਹੈ, ਸਟ੍ਰੈਸ, ਹੋਰ ਵੀ ਅਨੇਕਾਂ ਬਿਮਾਰੀਆਂ ਹੈ ਜਿਨ੍ਹਾਂ ਤੋਂ ਇੱਥੇ ਛੁਟਕਾਰਾ ਤੁਹਾਨੂੰ ਮਿਲ ਜਾਣਾ ਹੈ।
ਸੋ ਅਗਰ ਤੁਸੀਂ ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।